ਤਾਂ ਕਈ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਮਾਮਲਾ ਬੜਾ ਚੱਲ ਰਿਹਾ ਹੈ ਸ਼੍ਰੀ ਗੋਬਿੰਦ ਸਾਹਿਬ ਵਾਲ ਦੀ ਜੇਲ੍ਹ ਦਾ, ਜਿੱਥੇ ਇੱਕ ਚਾਚਾ ਭਤੀਜਾ ਸਜ਼ਾ ਕੱਟ ਰਹੇ ਸੀਗੇ। ਤਾਂ ਫਿਰ ਭਤੀਜੇ ਦੀ ਕਹਿੰਦੇ ਡੈਥ ਹੋ ਗਈ। ਦੇਰ ਸ਼ਾਮ ਨੂੰ ਉਹਨਾਂ ਦੇ ਘਰੇ ਸੁਨੇਹਾ ਲਾ ਦਿੱਤਾ ਜਾਂਦਾ ਕਿ ਤੁਹਾਡਾ ਬੱਚਾ ਜਿਹੜਾ ਪੂਰਾ ਹੋ ਗਿਆ। ਤਾਂ ਉਸ ਘਰ ਦੇ ਉਸ ਬੱਚੇ ਨੂੰ ਲਿਆਉਂਦੇ ਐ ਤੇ ਉਹਦਾ ਸੰਸਕਾਰ ਕਰ ਦਿੰਦੇ ਐ। ਫਿਰ ਕੁਝ ਦਿਨਾਂ ਬਾਅਦ ਉਹਦੇ ਚਾਚੇ ਨੂੰ ਮਿਲਣ ਜਾਂਦੇ ਐ ਵੀ ਕਿਤੇ ਚਾਚਾ ਡੋਲ ਨਾ ਜਾਵੇ, ਆਪਾਂ ਉਹਦੇ ਕੋਲੇ ਜਾ ਕੇ ਆਈਏ। ਤਾਂ ਇਹ ਸਾਰੀ ਕਹਾਣੀ ਉਸ ਦੇ ਚਾਚੇ ਨੂੰ ਸੁਣਾ ਦਿੰਦੇ ਐ। ਇਸ ਤੋਂ ਬਾਅਦ ਉਹਦਾ ਚਾਚਾ ਹੱਕਾ ਬੱਕਾ ਹੋ ਜਾਂਦਾ ਹੈ ਵੀ ਤੁਹਾਨੂੰ ਹੋ ਕੀ ਗਿਆ, ਠੀਕ ਤਾਂ ਤੁਸੀਂ ਹੈਗੇ ਹੋ, ਉਹ ਤਾਂ ਆਹ ਨਾਲ ਦੀ ਬੈਰਕ ਦੇ ਵਿੱਚ ਬੈਠਾ ਹੈ, ਉਹ ਤਾਂ ਚੰਗਾ ਭਲਾ ਹੈ, ਉਹ ਤਾਂ ਡੰਡ ਬੈਠਕਾਂ ਮਾਰੀ ਜਾਂਦਾ ਹੈ। ਤਾਂ ਉਸ ਤੋਂ ਬਾਅਦ ਇਹ ਮਾਮਲਾ ਉਜਾਗਰ ਹੋ ਗਿਆ, ਸੋਸ਼ਲ ਮੀਡੀਆ ਦੇ ਵਿੱਚ ਆ ਗਿਆ। ਆਖਰ ਦੇ ਵਿੱਚ ਉਹ ਹੋਇਆ ਕਿਵੇਂ? ਜਿਹਦਾ ਸੰਸਕਾਰ ਘਰ ਵਾਲੇ ਨੇ ਆਪਣਾ ਮੁੰਡਾ ਸਮਝ ਕੇ ਕਰਤਾ, ਉਹ ਹੈ ਕੌਣ ਸੀ, ਉਹ ਕਿਹਦਾ ਜਵਾਕ ਹੈ? ਕਿੱਥੇ ਅਣਗਹਿਲੀ ਹੋ ਗਈ, ਕਿੱਥੇ ਉਣਤਾਈ ਹੋ ਗਈ, ਕੀ ਕਾਰਨ ਹੈ? ਅਸਲ ਦੇ ਵਿੱਚ ਹੈ ਕੀ ਸੀ? ਇਹ ਇੱਕੋ ਨਾਮ ਦੇ ਦੋ ਮੁੰਡੇ ਸੀਗੇ ਜਿਹਦੀ ਡੈਥ ਹੋਈ ਹੈ, ਉਹਦਾ ਨਾਮ ਵੀ ਸੇਮ ਸੀ ਤੇ ਉਹਦੇ ਪਿਤਾ ਦਾ ਨਾਮ ਵੀ ਸੇਮ ਸੀ। ਇਹ ਦੋਨੇ ਮਿਲ ਗਏ, ਕਾਗਜ਼ਾਂ ਦੇ ਵਿੱਚ ਉਕਾਈ ਲੱਗ ਗਈ ਤੇ ਇੱਕੋ ਜ਼ਿਲ੍ਹੇ ਦੇ ਰਹਿਣ ਵਾਲੇ ਸੀਗੇ। ਇੱਕ ਦਾ ਪਿੰਡ ਸੀਗਾ ਜਿਹੜਾ ਅਮਰਕੋਟ ਸੀਗਾ ਤੇ ਦੂਸਰੇ ਦਾ ਪਿੰਡ ਝਬਾਲ ਦੇ ਕੋਲ ਕਿਲਾ ਪਿੰਡ ਪੈਂਦਾ ਸੀ। ਤਾਂ ਇਹਦੇ ਕਰਕੇ ਉਲਟ ਫੇਰ ਹੋ ਗਿਆ। ਇਹੋ ਜਿਹੇ ਗਾਹਾਂ ਘਰ ਵਾਲੇ ਸੀ, ਦੁੱਖ ਦੇ ਵਿੱਚ ਇੰਨਾ ਡੁੱਬ ਗਏ ਕਿ ਜਲਦੀ ਜਲਦੀ ਸੰਸਕਾਰ ਕਰਤਾ, ਪਤਾ ਹੀ ਨਹੀਂ ਲੱਗਿਆ ਵੀ ਉਹਨਾਂ ਜਵਾਕ ਹੈ ਕਿਸੇ ਹੋਰ ਦਾ। ਤਾਂ ਹੁਣ ਇੱਥੇ ਪੁਲਿਸ ਪ੍ਰਸ਼ਾਸਨ ਦੇ ਕੋਲੇ ਜਵਾਬ ਨਹੀਂ ਹੈਗਾ ਕਿ ਜਿਹੜੇ ਬੱਚੇ ਦਾ ਕਿਸੇ ਹੋਰ ਦੇ ਹੱਥੋਂ ਉਹਨਾਂ ਨੇ ਸੰਸਕਾਰ ਕਰਵਾਤਾ, ਜਿਹਦਾ ਉਹ ਬੱਚਾ ਸੀ, ਤਾਂ ਉਹ ਮਾਤਾ ਪਿਤਾ ਨੂੰ ਸਵਾਲ ਕਰ ਰਿਹਾ ਹੈ, ਕਹਿ ਰਿਹਾ ਹੈ ਕਿ ਅਸੀਂ ਤਾਂ ਆਪਣੇ ਜਵਾਕ ਦਾ ਮੂੰਹ ਤੱਕ ਨਹੀਂ ਦੇਖਿਆ, ਤੁਸੀਂ ਕਿਸੇ ਹੋਰ ਨੂੰ ਸਾਡੇ ਬੱਚੇ ਦਾ ਸਰੀਰ ਦੇਤਾ, ਉਹਦਾ ਸੰਸਕਾਰ ਕਰਵਾਤਾ। ਤਾਂ ਹੁਣ ਇਹਨੂੰ ਤੁਸੀਂ ਕੀ ਸਮਝੋਗੇ? ਭੁਲੇਖਾ ਲੱਗ ਗਿਆ, ਉਕਾਈ ਲੱਗ ਗਈ ਕਾਗਜ਼ੀ ਕਾਰਵਾਈ 'ਚ, ਜਾਂ ਫਿਰ ਪ੍ਰਸ਼ਾਸਨ ਦੀ ਕਮੀ? ਤਾਂ ਹੁਣ ਇਸ ਗੱਲ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਪੂਰਾ ਹੰਗਾਮਾ ਜਿਹੜਾ ਮੱਚਿਆ ਹੋਇਆ ਹੈ ਤੇ ਉਸ ਮੁੰਡੇ ਦਾ ਪਰਿਵਾਰ ਇੱਕੋ ਹੀ ਸਵਾਲ ਕਰ ਰਿਹਾ ਹੈ ਕਿ ਅਸੀਂ ਤਾਂ ਆਪਣੇ ਜਵਾਕ ਦਾ ਮੂੰਹ ਨਹੀਂ ਦੇਖਿਆ, ਅਸੀਂ ਹੁਣ ਕੀ ਕਰੀਏ? ਸਾਰੀਆਂ ਰਸਮਾਂ ਹੋ ਚੁੱਕੀਆਂ ਨੇ, ਸਾਡੇ ਬੱਚੇ ਦਾ ਸੰਸਕਾਰ ਹੋ ਚੁੱਕਿਆ, ਪਰ ਸਾਨੂੰ ਸਾਡਾ ਬੱਚਾ ਜਿਹੜਾ ਉਹ ਆਖਰੀ ਸਮੇਂ ਦੇ ਵਿੱਚ ਨਹੀਂ ਮਿਲਿਆ। ਤਾਂ ਇਹ ਮਾਮਲਾ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ।